ਵਾਲੇ ਪਾਸੇ ਅਤੇ ਬੀਬੀਆਂ ਬੀਬੀਆਂ ਵਾਲੇ ਪਾਸੇ ਬੜੇ ਸਤਿਕਾਰ ਨਾਲ ਸਜਦੇ ਜਾਓ। ਆਓ ਹੁਣ ਬਾਕੀ ਰਹਿੰਦੇ ਸਮੇਂ ਤੱਕ ਰਾੜਾ ਸਾਹਿਬ ਸੰਪਰਦਾ ਦੇ ਮੌਜੂਦਾ ਮੁਖੀ ਸਤਿਕਾਰਯੋਗ ਸੰਤ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ ਆਪ ਸਾਰੀਆਂ ਸੰਗਤਾਂ ਨੂੰ ਗੁਰਬਾਣੀ, ਕੀਰਤਨ ਅਤੇ ਗੁਰਮਤਿ ਵਿਚਾਰਾਂ ਦੁਆਰਾ ਨਿਹਾਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਬਾਰ-ਬਾਰ ਨਾ ਕਹੀ ਜਾਓ ਰਾੜਾ ਸਾਹਿਬ ਸੰਤ ਸੰਪਰਦਾਇ ਦੇ ਮੁਖੀ, 50 ਵਾਰ ਤਾਂ ਮੈਂ ਸੁਣ ਚੁੱਕਿਆ। ਮੈਨੂੰ ਤੇ ਚੰਗਾ ਨਹੀਂ ਲੱਗਦਾ, ਹੋਰ ਸੁਣਨ ਵਾਲਿਆਂ ਨੂੰ ਵੀ ਬਾਰ-ਬਾਰ ਇਸ ਤਰ੍ਹਾਂ ਚੰਗਾ ਨਹੀਂ ਲੱਗਦਾ ਹੋਵੇਗਾ। ਇੱਕ ਅੱਧੀ ਵਾਰ ਬਹੁਤ ਹੁੰਦਾ ਹੈ। ਵੈਸੇ ਤੇ ਆਪਾਂ ਮੁਖੀ ਨਹੀਂ, ਆਪਾਂ ਤੇ ਇੱਥੋਂ ਦੇ ਸੇਵਾਦਾਰ ਹੀ ਆ। ਇਹਨੂੰ ਬਾਰ-ਬਾਰ ਰਿਪੀਟ ਨਾ ਕਰਿਆ ਕਰੋ।
ਵਾਲੇ ਪਾਸੇ ਅਤੇ ਬੀਬੀਆਂ ਬੀਬੀਆਂ ਵਾਲੇ ਪਾਸੇ ਬੜੇ ਸਤਿਕਾਰ ਨਾਲ ਸਜਦੇ ਜਾਓ। ਆਓ ਹੁਣ ਬਾਕੀ ਰਹਿੰਦੇ ਸਮੇਂ ਤੱਕ ਰਾੜਾ ਸਾਹਿਬ ਸੰਪਰਦਾ ਦੇ ਮੌਜੂਦਾ ਮੁਖੀ ਸਤਿਕਾਰਯੋਗ ਸੰਤ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ ਆਪ ਸਾਰੀਆਂ ਸੰਗਤਾਂ ਨੂੰ ਗੁਰਬਾਣੀ, ਕੀਰਤਨ ਅਤੇ ਗੁਰਮਤਿ ਵਿਚਾਰਾਂ ਦੁਆਰਾ ਨਿਹਾਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਬਾਰ-ਬਾਰ ਨਾ ਕਹੀ ਜਾਓ ਰਾੜਾ ਸਾਹਿਬ ਸੰਤ ਸੰਪਰਦਾਇ ਦੇ ਮੁਖੀ, 50 ਵਾਰ ਤਾਂ ਮੈਂ ਸੁਣ ਚੁੱਕਿਆ। ਮੈਨੂੰ ਤੇ ਚੰਗਾ ਨਹੀਂ ਲੱਗਦਾ, ਹੋਰ ਸੁਣਨ ਵਾਲਿਆਂ ਨੂੰ ਵੀ ਬਾਰ-ਬਾਰ ਇਸ ਤਰ੍ਹਾਂ ਚੰਗਾ ਨਹੀਂ ਲੱਗਦਾ ਹੋਵੇਗਾ। ਇੱਕ ਅੱਧੀ ਵਾਰ ਬਹੁਤ ਹੁੰਦਾ ਹੈ। ਵੈਸੇ ਤੇ ਆਪਾਂ ਮੁਖੀ ਨਹੀਂ, ਆਪਾਂ ਤੇ ਇੱਥੋਂ ਦੇ ਸੇਵਾਦਾਰ ਹੀ ਆ। ਇਹਨੂੰ ਬਾਰ-ਬਾਰ ਰਿਪੀਟ ਨਾ ਕਰਿਆ ਕਰੋ।